ਬੇਹੱਦ ਹੀ ਭਿਆਨਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਉੱਤੇ ਇੱਕ ਬਜਰੀ ਲੈ ਜਾ ਰਿਹਾ ਡੰਪਰ ਪਲਟਿਆ। ਜੀ ਹਾਂ, ਬਹੁਤ ਹੀ ਭਿਆਨਕ ਰੂਹ ਕੰਬਾਊ ਤਸਵੀਰਾਂ ਇਸ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਵੀਹ ਲੋਕਾਂ ਦੀ ਇਸ ਵੱਡੇ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਹੋਰ ਵੀ ਕਈ ਲੋਕ ਜ਼ਖਮੀ ਹੋਏ ਨੇ। ਤੁਹਾਨੂੰ ਤਸਵੀਰਾਂ ਵੀ ਵਿਖਾਵਾਂਗੇ। ਸਭ ਤੋਂ ਪਹਿਲਾਂ ਦੱਸਦੇ ਕਿ ਤੇਲੰਗਾਨਾ ਦੇ ਰੈਡੀ ਰੰਗਾ ਦੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਬੱਸ ਦੀ ਜ਼ਬਰਦਸਤ ਟੱਕਰ ਜਿਹੜੀ ਹੈ ਉਹ ਡੰਪਰ ਦੇ ਨਾਲ ਹੁੰਦੀ ਹੈ ਤੇ ਜਿਸ ਤੋਂ ਬਾਅਦ ਦੋਵੇਂ ਹੀ ਵਾਹਨਾਂ ਦੇ ਪਰਖੱਚੇ ਉੱਡ ਗਏ ਨੇ। ਇਹ ਹਾਦਸਾ ਇਸ ਲਈ ਵੀ ਇੰਨਾ ਜ਼ਬਰਦਸਤ ਹੋਇਆ ਕਿ ਡੰਪਰ ਜੋ ਹੈ ਉਹ ਬਜਰੀ ਦੇ ਨਾਲ ਲੱਦਿਆ ਹੋਇਆ ਸੀਗਾ ਤੇ ਜਦੋਂ ਟੱਕਰ ਹੋਈ ਇਹਨਾਂ ਦੋਵਾਂ ਵਾਹਨਾਂ ਦੀ ਤਾਂ ਡੰਪਰ ਜੋ ਹੈ ਉਹ ਬੱਸ ਦੇ ਉੱਤੇ ਹੀ ਪਲਟ ਗਿਆ, ਜਿਸ ਦੇ ਵਿੱਚ ਸਵਾਰੀਆਂ ਬੈਠੀਆਂ ਹੋਈਆਂ ਸੀਗੀਆਂ। ਤਾਂ ਇਸ ਕਰਕੇ ਸਾਰੀ ਦੀ ਸਾਰੀ ਬਜਰੀ ਜਿਹੜੀ ਹੈ ਉਹ ਬੱਸ ਦੇ ਉੱਤੇ ਡਿੱਗ ਜਾਂਦੀ ਹੈ ਤੇ ਸਵਾਰੀਆਂ ਇਸੇ ਬਜਰੀ ਦੇ ਵਿੱਚ ਦਬ ਜਾਂਦੀਆਂ ਨੇ। ਜੀ ਹਾਂ, ਜਿਸ ਕਰਕੇ ਵੀਹ ਲੋਕਾਂ ਦੀ ਜੋ ਹੈ ਇਸ ਭਿਆਨਕ ਰੂਹ ਕੰਬਾਊ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸੇ ਕਿ ਜਿਵੇਂ ਹੀ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤੇ ਜਿਹੜੇ ਆਲੇ ਦੁਆਲੇ ਦੇ ਲੋਕ ਹੁੰਦੇ ਨੇ ਉਹ ਮੌਕੇ ਤੇ ਪਹੁੰਚ ਜਾਂਦੇ ਨੇ। ਉਹਨਾਂ ਦੇ ਵੱਲੋਂ ਜੋ ਹੈ ਇੱਥੇ ਲੋਕਾਂ ਨੂੰ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਜਿਹੜੇ ਬਜਰੀ ਦੇ ਅੰਦਰ ਦਬੇ ਹੋਏ ਲੋਕ ਸੀਗੇ ਉਹਨਾਂ ਨੂੰ ਬਾਹਰ ਕੱਢਣਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਜੋ ਹੈ ਉਹ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਤੇਲੰਗਾਨਾ ਦੇ ਰੈਡੀ ਰੰਗਾ ਦੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ। ਬੱਸ ਦੇ ਉੱਤੇ ਜੋ ਹੈ ਬਜਰੀ ਦੇ ਨਾਲ ਭਰਿਆ ਡੰਪਰ ਡਿੱਗਿਆ ਤੇ ਜਿਸ ਤੋਂ ਬਾਅਦ ਬੱਸ ਦੇ ਪਰਖੱਚੇ ਉੱਡ ਗਏ। ਬੱਸ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਵੀਹ ਲੋਕਾਂ ਦੀ ਜੋ ਹੈ ਇਸ ਬੱਸ ਦੇ ਵਿੱਚ ਬੈਠੇ ਜਿਹੜੇ ਲੋਕ ਸੀ ਉਹਨਾਂ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਵਿਦਿਆਰਥੀ ਸ਼ਾਮਲ ਸਨ, ਕਿਉਂਕਿ ਉਹ ਬੱਚੇ ਜਿਹੜਾ ਹੈ ਆਪਣੇ ਸਕੂਲ ਜਾ ਰਹੇ ਸੀਗੇ, ਲੇਕਿਨ ਇਸੇ ਦੌਰਾਨ ਜੋ ਹੈ ਉਹਨਾਂ ਦੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ। ਤਾਂ ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਜੋ ਹੈ ਰੂਹ ਕੰਬਾਊ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸੇ ਕਿ ਪੀਐਮ ਮੋਦੀ ਦੇ ਵੱਲੋਂ ਵੀ ਇਸ ਵੱਡੇ ਹਾਦਸੇ ਤੇ ਦੁੱਖ ਦਾ ਪ੍ਰਗਟਾਵਾ ਜੋ ਹੈ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਨਾਲ ਹੀ ਨਾਲ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ ਹੈ। ਜਿਹੜੇ ਮ੍ਰਿਤਕ ਨੇ ਉਹਨਾਂ ਨੂੰ ਦੋ ਲੱਖ ਰੁਪਏ ਦੇਣ ਦਾ ਜੋ ਹੈ ਐਲਾਨ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਹੈ ਤੇ ਨਾਲ ਹੀ ਨਾਲ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦੇ ਲਈ ਵੀ ਜੋ ਹੈ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣ ਦਾ ਐਲਾਨ ਜੋ ਹੈ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਹੈ। ਸੋ ਬੇਹੱਦ ਹੀ ਭਿਆਨਕ ਹਾਦਸਾ ਜੋ ਹੈ ਅੱਜ ਚੜ੍ਹਦੀ ਸਵੇਰ ਵਾਪਰਿਆ ਹੈ। ਤਸਵੀਰਾਂ ਜੋ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਬੱਸ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਅੰਦਰ ਫਸੇ ਲੋਕ ਨੇ, ਜੋ ਅੰਦਰ ਫਸੀਆਂ ਸਵਾਰੀਆਂ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ, ਕਿਉਂਕਿ ਬਜਰੀ ਦੇ ਨਾਲ ਜਿਹੜੀ ਹੈ ਪੂਰੀ ਬੱਸ ਭਰ ਜਾਂਦੀ ਹੈ ਤੇ ਜਿਹੜੇ ਲੋਕ ਸੀ ਉਸੇ ਦੇ ਵਿੱਚ ਦਬ ਜਾਂਦੇ ਨੇ। ਕਈ ਜਿਹੜੇ ਵਿਦਿਆਰਥੀ ਇਸ ਦੇ ਵਿੱਚ ਸ਼ਾਮਿਲ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ। ਵੀਹ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਦਾ ਇਲਾਜ ਜੋ ਹੈ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਸੋ ਉੱਥੇ ਵੀ ਦੱਸਦੀ ਹੈ ਕਿ ਕਈ ਜਿਹੜੇ ਹੈ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਦੱਸੇ ਜਾ ਰਹੇ ਨੇ। ਸੋ ਇਹ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਉਹ ਮੰਜ਼ਰ ਹੋਵੇਗਾ।
ਕਿ ਜਿਸ ਤਰੀਕੇ ਦੇ ਨਾਲ ਇਹ ਡੰਪਰ ਜੋ ਕਿ ਬਜਰੀ ਦੇ ਨਾਲ ਭਰਿਆ ਸੀ ਉਹ ਬੱਸ ਦੇ ਉੱਤੇ ਡਿੱਗਿਆ ਤਾਂ ਬੱਸ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਬੱਸ ਦੇ ਵਿੱਚ ਤੁਹਾਨੂੰ ਬਜਰੀ ਹੀ ਬਜਰੀ ਨਜ਼ਰ ਆ ਰਹੀ ਹੋਵੇਗੀ। ਇਹ ਬਾਅਦ ਦੀਆਂ ਤਸਵੀਰਾਂ ਨੇ, ਲੇਕਿਨ ਉਸ ਤੋਂ ਪਹਿਲਾਂ ਜਦੋਂ ਹਾਦਸਾ ਵਾਪਰਿਆ ਉਹ ਤਸਵੀਰਾਂ ਵੀ ਤੁਸੀਂ ਵੇਖੋ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੀ ਭੀੜ ਨਜ਼ਰ ਆ ਰਹੀ ਹੈ ਤੇ ਲੋਕ ਅੰਦਰੋਂ ਦੀ ਜਿਹੜਾ ਹੋਰ ਲੋਕਾਂ ਨੂੰ ਕੱਢਣ ਦੀ ਜਿਹੜਾ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਕਿ ਇਸ ਬੱਸ ਦੇ ਵਿੱਚ ਜੋ ਹੈ ਸੱਤਰ ਦੇ ਕਰੀਬ ਲੋਕ ਸਵਾਰ ਸੀਗੇ। ਸੋ ਇਹ ਬੱਸ ਜਿਹੜੀ ਹੈ ਜਾ ਰਹੀ ਸੀਗੀ, ਲੇਕਿਨ ਇਸੇ ਦੌਰਾਨ ਇਸ ਬੱਸ ਦੇ ਨਾਲ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸਦੇ ਕਿ ਇਹ ਬੱਸ ਜਿਹੜੀ ਹੈ ਤੁੰਦਰ ਤੋਂ ਹੈਦਰਾਬਾਦ ਜਾ ਰਹੀ ਸੀਗੀ, ਲੇਕਿਨ ਇਸੇ ਦੌਰਾਨ ਇੱਕ ਡੰਪਰ ਜੋ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ ਉਸ ਦੀ ਇਸ ਦੇ ਨਾਲ ਟੱਕਰ ਹੋਈ ਤੇ ਬੱਸ ਜਿਹੜੀ ਹੈ ਹੁਣ ਬੁਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੀ ਹੈ ਤੇ ਅੰਦਰ ਜਿਹੜੇ ਸਵਾਰੀਆਂ ਇਸ ਦੇ ਵਿੱਚ ਬੈਠੀਆਂ ਹੋਈਆਂ ਸੀਗੀਆਂ ਉਹ ਤੁਸੀਂ ਵੇਖੋ ਕਿ ਅੰਦਰ ਹੀ ਦਬੀਆਂ ਰਹਿ ਗਈਆਂ। ਹਾਲਾਂਕਿ ਜਦੋਂ ਲੋਕ ਮੌਕੇ ਤੇ ਪਹੁੰਚ ਗਏ ਤਾਂ ਪੰਦਰਾਂ ਲੋਕਾਂ ਨੂੰ ਜਿਹੜਾ ਉੱਥੋਂ ਰੈਸਕਿਊ ਵੀ ਕੀਤਾ ਗਿਆ, ਉਹਨਾਂ ਨੂੰ ਬੱਸ ਦੇ ਵਿੱਚੋਂ ਬਜਰੀ ਦੇ ਵਿੱਚੋਂ ਜੋ ਹੈ ਬਾਹਰ ਕੱਢਿਆ ਗਿਆ, ਲੇਕਿਨ ਵੀਹ ਲੋਕਾਂ ਦੀ ਜੋ ਹੈ ਇੱਥੇ ਦਰਦਨਾਕ ਮੌਤ ਹੋ ਗਈ ਹੈ ਤੇ ਜਿਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਵੀ ਮੁਆਵਜ਼ੇ ਦਾ ਜੋ ਹੈ ਐਲਾਨ ਕੀਤਾ ਗਿਆ। ਲੇਕਿਨ ਇਹ ਰੂਹ ਕੰਬਾਊ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ।